ਇਹਦੇ 'ਚ ਨੌਂ ਐਪੀਸੋਡ ਨੇ ਔਰ ਟਰੂ ਸਟੋਰੀਜ਼ ਨੇ, ਐਸਟ੍ਰੋਲੋਜੀਕਲ ਸਾਇੰਸ ਉੱਤੇ ਨੇ, ਮਤਲਬ ਜੋਤਿਸ਼ ਵਿਗਿਆਨ ਉੱਤੇ ਹੈ।
ਜਿਹੜੀ ਡਿਪੋਰਟੇਸ਼ਨ ਦਾ ਵਾਰ ਹੋਇਆ ਸੀਗਾ ਟਰੰਪ ਸਰਕਾਰ ਦੇ ਵੱਲੋਂ ਪੰਜਾਬੀਆਂ ਦੇ ਉੱਤੇ, ਉਹਦੇ ਉਹਨੂੰ ਲੈ ਕੇ ਪਰਸਨਲੀ ਕੀ ਓਪੀਨੀਅਨ ਰੱਖ?
ਟਰੰਪ ਸਾਹਿਬ ਨੇ ਜੋ ਕੀਤਾ ਹੈਗਾ, ਉਹ ਆਪਣੀ ਪੋਲਿਟਿਕਸ ਦੀ ਇੱਕ ਕੁਰਸੀ ਔਰ ਇੱਕ ਆਪਣੇ ਅਹੁਦੇ ਦੇ ਔਰ ਲੋਕਾਂ ਨੂੰ ਦਿਖਾਉਣ ਵਾਸਤੇ ਕੀਤਾ ਹੈ ਕਿ ਮੈਂ ਇੱਦਾਂ ਕਰ ਸਕਦਾ।
ਇਹ ਦਿਮਾਗ ਦੇ ਵਿੱਚ ਵੀ ਇਹ ਕਨਸੈਪਟ ਉਦੋਂ ਆਇਆ ਜਦੋਂ ਪੰਜਾਬੀ deport ਹੋ ਕੇ ਆਉਣ ਲੱਗੇ, ਜਾਂ ਪਹਿਲਾਂ ਤੋਂ ਹੀ ਇਸ ਦੇ ਉੱਤੇ ਵਰਕ ਕਰ?
ਡਿਪੋਰਟੇਸ਼ਨ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਮੈਂ ਸਤਵਿੰਦਰ ਜੀ ਤੋਂ ਜਦੋਂ ਬਹਿ ਕੇ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਰੀਅਲ ਸਟੋਰੀ ਦੱਸੀ ਕਿ ਇੱਕ ਮੁੰਡਾ ਭਾਜੀ ਜਿਹਨੂੰ deport ਕਰਤਾ ਸੀ ਅਮਰੀਕਾ ਤੋਂ, ਇੱਥੇ ਆਇਆ, ਇੱਥੇ ਆ ਕੇ ਆਪਣਾ ਇੰਨਾ ਪੈਸਾ ਲਾ ਕੇ ਗਿਆ ਸੀ, ਉਹਨਾਂ ਦੇ ਕੋਲ ਕੁਝ ਨਹੀਂ ਬਚਿਆ।
On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇਸ ਸਮੇਂ ਸਾਡੇ ਨਾਲ ਮੌਜੂਦ ਨੇ NavBajwa. ਤਾਂ ਇਹਨਾਂ ਦੀ WEBSERIES ਆ ਰਹੀ ਹੈ, ਦੋ ਐਪੀਸੋਡਸ ਦੇ ਨਾਲ ਸਾਨੂੰ ਰੂਬਰੂ ਕਰਵਾਇਆ ਹੈ। ਤਾਂ ਸਰ, ਹਰ ਵਾਰ ਕੁਝ ਨਵਾਂ ਲੈ ਕੇ ਆਉਂਦੇ ਹੋ ਇੰਡਸਟਰੀ ਦੇ ਵਿੱਚ, ਤਾਂ ਇਸ ਵਾਰ WEBSERIES ਲੈ ਕੇ ਆਏ ਹੋ deport ਤੇ ਔਲਾਦ, ਕੀ ਕਹਿਣਾ ਚਾਹੋਗੇ?
WEBSERIES ਦਾ ਐਕਚੁਅਲੀ ਨਾਮ ਤੇ ਤਕਦੀਰ ਹੈ। deport ਔਰ ਔਲਾਦ ਉਹਦੇ ਪਹਿਲੇ ਦੋ ਐਪੀਸੋਡ ਨੇ। ਇਹਦੇ 'ਚ ਨੌਂ ਐਪੀਸੋਡ ਨੇ ਔਰ ਟਰੂ ਸਟੋਰੀਜ਼ ਨੇ ਤੇ ਐਸਟ੍ਰੋਲੋਜੀਕਲ ਸਾਇੰਸ ਉੱਤੇ ਨੇ, ਮਤਲਬ ਜੋਤਿਸ਼ ਵਿਗਿਆਨ ਉੱਤੇ ਹੈ।
ਤੁਸੀਂ ਵੈਸੇ ਪਰਸਨਲੀ ਐਸਟ੍ਰੋਲੋਜਿਕ ਸਾਇੰਸ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਰੱਖਦੇ?
ਆ ਮੈਨੂੰ ਇੰਨਾ ਵਿਸ਼ਵਾਸ ਇੰਨਾ ਵਿਸ਼ਵਾਸ ਹੈਗਾ ਇਸ ਤਰੀਕੇ ਦਾ ਕਿ ਜੋ ਹੋਣਾ ਉਹ ਹੋਣਾ ਹੀ ਹੋਣਾ। ਸੋ ਅਗਰ ਉਹ ਤੁਹਾਡੇ ਗ੍ਰਹਿਾਂ ਦੀ ਪੋਜੀਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਤੇ ਉਹ ਹੋ ਜਾਣਾ, ਔਰ ਅਗਰ ਨਹੀਂ ਲਿਖਿਆ ਹੋਇਆ ਤੇ ਉਹ ਨਹੀਂ ਹੋਣਾ। ਇਹ ਵਿਸ਼ਵਾਸ ਹੈ ਬਸ।
Deport ਇੱਕ ਅਜਿਹਾ ਸ਼ਬਦ ਜਿਹੜਾ ਕਿ ਹਰ ਬੰਦੇ ਦੇ ਜ਼ੁਬਾਨ ਤੇ ਹੈਗਾ ਹੈ। ਜਿਹੜੀ ਡਿਪੋਰਟੇਸ਼ਨ ਦਾ ਵਾਰ ਹੋਇਆ ਸੀਗਾ ਟਰੰਪ ਸਰਕਾਰ ਦੇ ਵੱਲੋਂ ਪੰਜਾਬੀਆਂ ਦੇ ਉੱਤੇ, ਉਹਦੇ ਉਹਨੂੰ ਲੈ ਕੇ ਪਰਸਨਲੀ ਕੀ ਓਪੀਨੀਅਨ ਰੱਖ?
I think Trump ਸਾਹਿਬ ਨੇ ਜੋ ਕੀਤਾ ਹੈਗਾ, ਉਹ ਆਪਣੀ ਪੋਲਿਟਿਕਸ ਦੀ ਇੱਕ ਕੁਰਸੀ ਔਰ ਇੱਕ ਆਪਣੇ ਅਹੁਦੇ ਦੇ ਔਰ ਲੋਕਾਂ ਨੂੰ ਦਿਖਾਉਣ ਵਾਸਤੇ ਕੀਤਾ ਹੈ ਕਿ ਮੈਂ ਇੱਦਾਂ ਕਰ ਸਕਦਾ। ਨਹੀਂ ਤੇ ਯੂਨਾਈਟਿਡ ਸਟੇਟਸ ਤੇ ਹਮੇਸ਼ਾ ਇੱਕ ਐਸੀ ਕੰਟਰੀ ਹੈ ਜੋ ਉੱਥੇ ਆਏ ਹੋਏ ਲੋਕਾਂ ਨੂੰ ਸ਼ਰਨ ਦਿੰਦਾ ਹੈ, ਔਰ ਯੂਨਾਈਟਿਡ ਨੇਸ਼ਨ ਦੇ ਵਿੱਚ ਇੱਕਮਾਤਰ ਕੰਟਰੀ ਹੈ ਜੋ ਕਹਿੰਦੀ ਹੈ ਕਿ ਆਓ ਵੀ ਅਸੀਂ ਤੁਹਾਨੂੰ ਪੋਲੀਟੀਕਲ ਅਸਾਈਲਮ ਤੱਕ ਦਾਂਗੇ। ਔਰ ਸਡਨਲੀ ਇਹੋ ਜਿਹੀ ਕੰਟਰੀ ਦਾ ਇਹ ਕਹਿਣਾ ਕਿ ਨਹੀਂ ਵੀ ਹੁਣ ਤੁਸੀਂ ਵਾਪਸ ਜਾਓ, I I think it's more politics rather than humanitarian grounds.
Donkey ਲਗਾ ਕੇ ਜਿਹੜੇ ਨੌਜਵਾਨ ਜਿਹੜੇ ਸਾਡੇ ਜਾਂਦੇ ਨੇ ਜਾਂ ਗਏ, ਉਹਨਾਂ ਨੂੰ ਲੈ ਕੇ ਤੁਸੀਂ ਕੀ ਕਹਿਣ, ਕਿਸ ਤਰ੍ਹਾਂ ਦੇ ਨਾਲ ਉਸ ਚੀਜ਼ ਨੂੰ ਦੇਖਦੇ ਹੋ ਕਿ ਡੰਕੀ ਲਗਾ ਕੇ ਆਪਣਾ ਦੇਸ਼ ਛੱਡ ਕੇ ਇੰਨਾ ਪਨਾਮਾ ਦੇ ਜੰਗਲ ਜਾਂ ਇੰਨੀਆਂ ਚੀਜ਼ਾਂ ਨੂੰ ਫੇਸ ਕਰਕੇ ਜਾਣਾ?
ਉਹਦੇ ਦੋ ਪਹਿਲੂ ਨੇ ਐਕਚੁਅਲੀ। ਇੱਕ ਪਹਿਲੂ ਇਹ ਹੈਗਾ ਕਿ ਉਹਨਾਂ ਕੋਲ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਕੋਲ ਇੱਥੇ ਕਰਨ ਨੂੰ ਕੁਝ ਨਹੀਂ ਹੈ, ਤੇ ਜਦੋਂ ਕੁਝ ਕਰਨ ਨੂੰ ਨਹੀਂ ਹੈਗਾ ਤੇ ਉੱਥੇ ਜਾ ਕੇ ਅਸੀਂ ਸ਼ਾਇਦ ਇੱਕ ਅੱਛਾ ਭਵਿੱਖ ਬਣਾ ਲਾਂਗੇ ਤੇ ਆਪਾਂ ਵਧੀਆ ਕਰ ਲਾਂਗੇ, ਕਿਉਂਕਿ ਆਪਣੇ ਨਾਲਦਿਆਂ ਨੂੰ ਦੇਖਦੇ ਨੇ, ਇੱਕ ਅੱਧਾ ਪਹੁੰਚ ਜਾਂਦਾ ਤੇ ਫਿਰ ਪੰਦਰਾਂ ਤਿਆਰ ਹੋ ਜਾਂਦੇ ਨੇ ਵੀ ਅਸੀਂ ਵੀ ਜਾਵਾਂਗੇ, ਹਨਾ। ਹੁਣ ਉਹਦਾ ਦੂਸਰਾ ਪਹਿਲੂ ਇਹ ਕਿ ਜਦੋਂ ਤੁਸੀਂ ਇੱਥੋਂ ਜਾਂਦੇ ਹੋ, ਇੱਕ ਤਾਂ ਤੁਸੀਂ ਮੇਰੀ ਆਪਣੀ ਸੋਚ ਹੈ ਕਿ ਤੁਸੀਂ ਜ਼ਿੰਦਗੀ ਜੀ ਕਿਉਂ ਰਹੇ ਹੋ? ਤੁਸੀਂ ਜ਼ਿੰਦਗੀ ਜੀ ਰਹੇ ਹੋ ਆਪਣੇ ਮਦਰ ਫਾਦਰ, ਆਪਣੇ ਲਵਡ ਵਨਸ ਦੇ ਨਾਲ, ਉਹਨਾਂ ਦਾ ਚਿਹਰਾ ਦੇਖਣ ਲਈ, ਉਹਨਾਂ ਦੇ ਇਮੋਸ਼ਨਸ ਲਈ, ਨਾ ਕਿ ਤੁਸੀਂ ਪੈਸਾ ਕਮਾਉਣ ਲਈ ਜ਼ਿੰਦਗੀ ਜੀ ਰਹੇ ਹੋ। ਮੈਂ ਗਲਤ ਤੇ ਨਹੀਂ ਹੈ, ਕਿਉਂਕਿ ਰੋਟੀ ਤਾਂ ਮਿਲ ਜਾਂਦੀ ਹੈ ਸਭ ਨੂੰ, ਪਰ ਜਿਹੜੇ ਮੁੰਡੇ ਇੱਥੋਂ ਜਾ ਰਹੇ ਨੇ, ਉਹ ਚੰਗੀਆਂ ਰੋਟੀਆਂ ਜ਼ਮੀਨਾਂ ਵਾਲੇ ਨੇ, ਇੱਦਾਂ ਜਾਂਦੇ ਨੇ ਉਹ। ਤੁਸੀਂ ਉੱਥੇ ਗਏ, ਤੁਸੀਂ ਪੰਦਰਾਂ ਸਾਲ ਆਪਣੇ ਪਰਿਵਾਰ ਨੂੰ ਥੋੜ੍ਹੀ ਦੇਖ ਪਾਓਗੇ, ਕਿਉਂਕਿ ਤੁਸੀਂ ਉੱਥੇ ਜਾ ਕੇ ਪੋਲੀਟੀਕਲ ਅਸਾਈਲਮ ਲੈਣੀ ਹੈ। ਉਹ ਕੰਟਰੀ ਫਿਰ ਕਹੇਗੀ ਵੀ ਅਬ ਅਬ ਤੁਸੀਂ ਵਾਪਸ ਚੱਲ ਜਾਓ। ਇੱਦਾਂ ਨਹੀਂ ਹੁੰਦਾ ਹੈਗਾ। ਸੋ ਪੰਦਰਾਂ ਵੀਹ ਸਾਲ ਤੁਸੀਂ ਨਹੀਂ ਦੇਖਣ ਵਾਲੇ। ਸੋ you doing, ਪਹਿਲੀ ਗੱਲ ਇਹ ਹੈ। ਦੂਸਰੀ ਗੱਲ, ਤੁਸੀਂ ਜਦੋਂ ਪਨਾਮਾ ਦੇ ਜੰਗਲਾਂ ਤੋਂ ਜਾਂਦੇ ਹੋ ਤੇ ਅੱਧੇ ਤਾਂ ਪਹੁੰਚ ਨਹੀਂ ਪਾਉਂਦੇ ਹੈਗੇ, ਰਾਹ 'ਚ ਰਹਿ ਜਾਂਦੇ ਨੇ। ਸੋ ਮੈਨੂੰ ਲੱਗਦਾ ਹੈ ਜਿੰਨਾ ਪੈਸਾ ਲਾ ਕੇ ਜਾਂਦੇ ਹੋ, ਜੋ ਅਸੀਂ ਸੁਣਿਆ ਹੈ ਕਿ ਇੰਨਾ ਇੰਨਾ ਪੈਸਾ ਮੰਗਦੇ ਨੇ, ਹੈ ਨਾ, ਏਜੰਟਸ ਬਾਹਰ ਲੈ ਜਾਣ ਵਾਸਤੇ, ਓਨੇ ਪੈਸੇ ਨਾਲ ਤੇ ਤੁਸੀਂ ਇੱਥੇ ਬਹੁਤ ਸੋਹਣਾ ਖੜਾ ਕਰ ਸਕਦੇ ਹੋ ਕੰਮ। ਉਹ ਕਿਉਂ ਨਹੀਂ ਕਰਦੇ ਹੈਗੇ? ਇੱਕ ਸਹੀ ਤਰੀਕੇ ਨਾਲ, ਇਹ ਗਾਈਡੈਂਸ ਦੇ ਨਾਲ ਇੱਥੇ ਸ਼ੁਰੂ ਕਰ ਲਓ ਯਾਰ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਇਹ ਬਦਲਾਅ ਵੀ ਆ ਗਿਆ। ਮੈਂ ਕਿੰਨੇ ਸੋਹਣੇ ਸੁਨੱਖੇ ਮੁੰਡੇ ਕੁੜੀਆਂ ਆਪਣੇ ਇੱਥੇ ਕਈ ਸ- ਅ, ਉਹਨਾਂ ਤੇ ਵਰਕ ਕਰਦੇ ਦੇਖੇ ਨੇ, ਅ, ਚਾਹੇ ਉਹ ਮੈਕਡੀਜ਼ ਨੇ, ਚਾਹੇ ਉਹ ਕੇ ਐਫ ਸੀਜ਼ ਨੇ। ਹੁਣ ਉਹਨਾਂ ਚੋਂ ਨਿਕਲ ਗਈ ਇਹ ਚੀਜ਼ ਬਾਹਰ, ਅ, ਕਿਉਂਕਿ ਬਾਹਰ ਜਾ ਕੇ ਵੀ ਤੇ ਉਹ ਕਰਦੇ ਹੀ ਨੇ। So I am really happy about it.
ਤੁਹਾਡੇ ਦਿਮਾਗ ਦੇ ਵਿੱਚ ਵੀ ਇਹ ਕਨਸੈਪਟ ਉਦੋਂ ਆਇਆ ਜਦੋਂ ਪੰਜਾਬੀ deport ਹੋ ਕੇ ਆਉਣ ਲੱਗੇ, ਜਾਂ ਪਹਿਲਾਂ ਤੋਂ ਹੀ ਇਸ ਦੇ ਉੱਤੇ ਵਰਕ ਕਰ?
ਇਹ ਕਨਸੈਪਟ ਦਾ ਡਿਪੋਰਟੇਸ਼ਨ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਮੈਂ ਸਤਵਿੰਦਰ ਜੀ ਤੋਂ ਜਦੋਂ ਬਹਿ ਕੇ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਰੀਅਲ ਸਟੋਰੀ ਦੱਸੀ ਕਿ ਇੱਕ ਮੁੰਡਾ ਭਾਜੀ ਜਿਹਨੂੰ deport ਕਰਤਾ ਸੀ ਅਮਰੀਕਾ ਤੋਂ, ਇੱਥੇ ਆਇਆ, ਇੱਥੇ ਆ ਕੇ ਆਪਣਾ ਇੰਨਾ ਪੈਸਾ ਲਾ ਕੇ ਗਿਆ ਸੀ, ਉਹਨਾਂ ਦੇ ਕੋਲ ਕੁਝ ਨਹੀਂ ਬਚਿਆ। ਤੇ ਹੁਣ ਉਹਨੂੰ ਜਦੋਂ ਮੈਨੂੰ ਮਿਲਿਆ ਕਿ ਭਾਜੀ, ਮੇਰੀ ਜ਼ਿੰਦਗੀ ਦੇ ਵਿੱਚ ਇਹ ਕਿਉਂ ਹੋਇਆ, ਉਹਨੇ ਕਿਹਾ ਵੀ ਮੇਰੇ ਤਾਂ ਗ੍ਰਹਿ ਹੀ ਭਾਜੀ, ਕੀ ਕਹਿੰਦੇ ਨੇ, ਜੇ ਮੇਰੇ ਬਾਹਰ ਜਾਣ ਦੇ ਗ੍ਰਹਿ ਹੀ ਨਹੀਂ ਹੈਗੇ ਸੀ ਤੇ ਮੈਂ ਬਾਹਰ ਗਿਆ ਕਿਉਂ? ਇਹ ਵੀ ਕੁਐਸਚਨ ਉਹਨੇ ਕੀਤਾ। ਫਿਰ ਉਹਨਾਂ ਨੇ ਉਹਦਾ ਜਵਾਬ ਦਿੱਤਾ। ਫਿਰ ਉਹਨਾਂ ਨੇ ਗਾਈਡ ਕੀਤਾ ਕਿ ਤੁਹਾਡੇ ਗ੍ਰਹਿ ਅਗਰ ਰੈਸਟੋਰੈਂਟ ਬਿਜ਼ਨਸ ਨੂੰ ਸਪੋਰਟ ਕਰਦੇ, ਤੁਹਾਨੂੰ ਉਹ ਕਰਨਾ ਚਾਹੀਦਾ। ਰੀਅਲ ਸਟੋਰੀ ਹੈ। ਪਰ ਪੈਸਾ ਨਹੀਂ ਸੀ, ਉਹ ਸੜਕ ਦੇ ਉੱਤੋਂ ਸ਼ੁਰੂ ਕੀਤਾ ਰੇਹੜੀ ਦਾ ਕੰਮ, ਔਰ ਅੱਜ ਇੱਕ ਬਹੁਤ ਵੱਡਾ ਰੈਸਟੋਰੈਂਟ ਹੈ ਉਹਦਾ ਮੋਹਾਲੀ ਵਿੱਚ। ਸੋ ਉਹ ਇੱਕ ਰੀਅਲ ਸਟੋਰੀ ਹੈ। ਉਹਨੂੰ ਇਦਾਂ ਦੇ ਐਪੀਸੋਡਸ ਨੇ ਰੀਅਲ ਨੌ ਦਿਨ ਉਹ।
ਖੈਰ, ਇਹ ਤਾਂ ਗੱਲ ਹੋਈ deport ਐਪੀਸੋਡ ਦੀ, ਤੇ ਔਲਾਦ ਐਪੀਸੋਡ ਦੀ ਵੀ ਆਪਾਂ ਗੱਲ ਕਰਨਾ ਚਾਹਾਂਗੇ। ਉਹ ਔਲਾਦ ਐਪੀਸੋਡ ਤੁਹਾਡਾ ਕੀ ਕਹਿੰਦਾ ਹੈ, ਦਰਸ਼ਕਾਂ ਨੂੰ ਕੀ ਅ, ਸਿ- ਅ, ਸਿ- ਸਿਖਾ ਰਿਹਾ ਜਾਂ ਦੱਸ?
ਔਲਾਦ ਐਪੀਸੋਡ ਇੱਕ ਮਾਪਿਓ ਤੇ ਇੱਕ ਬੱਚੇ ਦੇ ਵਿੱਚ ਹੈ ਕਿ ਅੱਜ ਅਸੀਂ ਪੈਸਾ ਕਮਾਉਣ ਪਿੱਛੇ ਅ, ਅਸੀਂ ਕੰਮ ਕਰ ਰਹੇ ਹਾਂ, ਅਸੀਂ ਵੱਡੇ ਵੱਡੇ, you know we are taking so many fees ਕਿ ਮੈਡੀਕਲ ਸਾਇੰਸ, ਇਹ ਉਹ ਹਰ ਜਗ੍ਹਾ, ਔਰ ਬੱਚਿਆਂ ਨੂੰ ਵਕਤ ਨਹੀਂ ਦੇ ਪਾ ਰਹੇ। ਔਰ ਜਦੋਂ ਫਿਰ ਐਸਾ ਕੋਈ ਚੀਜ਼ ਜ਼ਿੰਦਗੀ 'ਚ ਹੋ ਜਾਂਦੀ ਹੈ ਕਿ ਬੱਚੇ ਨੂੰ ਹੁਣ ਵਕਤ ਬਚਿਆ ਹੀ ਨਹੀਂ ਦੇਣ ਵਾਸਤੇ, ਤੇ ਫਿਰ ਤੁਸੀਂ ਕੀ ਕਰੋਗੇ? ਸੋ ਔਲਾਦ ਉਸ ਚੀਜ਼ ਨੂੰ ਡਿਸਕ੍ਰਾਈਬ ਕਰਦਾ ਹੈ, ਉਸ ਖਿੱਚ ਨੂੰ ਡਿਸਕ੍ਰਾਈਬ ਕਰਦਾ ਹੈ ਕਿ ਪੈਸੇ ਤੋਂ ਜ਼ਿਆਦਾ ਇਮੋਸ਼ਨਸ ਇੰਪੋਰਟੈਂਟ ਕਰਦੇ ਨੇ।
ਦਿਮਾਗ ਦੇ ਵਿੱਚ ਇਹ ਕਨਸੈਪਟ ਕਿਵੇਂ ਸਟ੍ਰਾਈਕ ਕਰਿਆ?
ਅਗੇਨ ਮੈਂ ਤੁਹਾਨੂੰ ਦੱਸਿਆ ਨਾ ਕਿ ਮੈਨੂੰ ਉਹਨਾਂ ਨੇ ਰੀਅਲ ਸਟੋਰੀਜ਼ ਦਿੱਤੀਆਂ ਨੇ। ਇਹ ਰੀਅਲ ਸਟੋਰੀਜ਼ ਨੇ ਜੋ ਮੈਨੂੰ ਐਸਟ੍ਰੋਲੋਜਰ ਸਾਹਿਬ ਨੇ, ਸਤਵਿੰਦਰ ਜੀ ਜੋ ਬੈਠੇ ਨੇ, ਉਹਨਾਂ ਨੇ ਰੀਅਲ ਸਟੋਰੀਜ਼ ਦਿੱਤੀਆਂ ਨੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ NavBajwa, ਸਾਡੇ ਨਾਲ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਦੀ ਨਵੀਂ WEBSERIES ਆ ਰਹੀ ਹੈ, ਐਪੀਸੋਡਸ ਆ ਰਹੇ ਨੇ, ਉਹਨਾਂ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ।